ਰੋਪੜ ਪੁੱਜੇ ਹੋ, ਕਿਹੜੇ ਪ੍ਰੋਜੈਕਟਾਂ ਨੂੰ ਲੈ ਕੇ ਜਿਹੜਾ ਇੱਥੇ ਤੁਸੀਂ ਦੇਖਣ ਲਈ ਪੁੱਜੇ ਹੋ ਅੱਜ?
ਅਹ ਦੇਖੋ ਜੀ, ਅੱਜ ਮੈਂ ਜਿਹੜਾ ਇੱਥੇ ਰੋਪੜ ਹੈੱਡ ਵਰਕਸ ਦਾ ਜਿਹੜਾ ਅੱਜ ਦੌਰਾ ਕੀਤਾ, ਨਾਲ ਮੇਰੇ ਮਾਨਯੋਗ ਐਮ ਐਲ ਏ ਸਾਹਿਬ ਦਿਨੇਸ਼ ਚੱਢਾ ਜੀ ਤੇ ਸਾਡੇ ਜਿਹੜੇ ਸੰਬੰਧਿਤ ਅਫਸਰ ਆ ਉਹ ਨਾਲ ਸਾਡੇ ਪਹੁੰਚੇ ਸੀ। ਸੋ ਅਸੀਂ ਕਿਉਂਕਿ ਇੱਕ ਤਾਂ ਜਿਹੜੇ ਅਹ, ਇਹ ਟਾਈਮ ਹੈ ਇਹ ਸਾਫ਼ ਸਫਾਈ ਦਾ ਹੁੰਦਾ, ਫਲੱਡਸ ਦੀ ਜਿਹੜੀ ਪ੍ਰੋਟੈਕਸ਼ਨ ਦਾ ਕੰਮ ਚੱਲ ਰਿਹਾ, ਉਹਦੇ ਲਈ ਪੂਰੇ ਪੰਜਾਬ 'ਚ ਅਸੀਂ ਅੱਸੀ ਕਰੋੜ ਰੁਪਇਆ ਦਿੱਤਾ ਤੇ ਇੱਥੇ ਇਕੱਲੇ ਰੋਪੜ ਲਈ ਦੋ ਕਰੋੜ ਤੀਹ ਲੱਖ ਦੀ ਰਾਸ਼ੀ ਜਿਹੜੀ ਸਰਕਾਰ ਨੇ ਜਿਹੜੀ ਦਿੱਤੀ ਹੈ। ਸੋ ਉਹਦਾ ਵੀ ਜਾਇਜ਼ਾ ਜਿਹੜਾ ਲਿਆ ਗਿਆ। ਉਹਦੇ ਨਾਲ ਨਾਲ ਜਿਹੜਾ ਇਹ ਰੋਪੜ ਹੈੱਡਵਰਕਸ ਹੈ, ਕਿਉਂਕਿ ਇੱਥੇ ਪਹਿਲਾਂ ਆਹ ਜਿਹੜੇ ਇਹਦੇ ਗੇਟ ਤੁਸੀਂ ਦੇਖਦੇ ਹੋਵੋਗੇ ਖੁੱਲ੍ਹਦੇ ਸੀ, ਉਹ ਅੱਜ ਤੱਕ ਮੈਨੂਅਲੀ ਜਿਹੜੇ ਆ ਉਹ ਖੋਲ੍ਹੇ ਜਾਂਦੇ ਸੀਗੇ। ਉਹਦੇ ਲਈ ਖੋਲ੍ਹਣ ਲਈ ਦਸ ਦਸ ਪੰਦਰਾਂ ਪੰਦਰਾਂ ਬੰਦੇ ਲੱਗਦੇ ਸੀ, ਉਹਦੇ 'ਤੇ ਟਾਈਮ ਵੀ ਜਿਹੜਾ ਅ, ਜ਼ਿਆਦਾ ਲੱਗਦਾ ਸੀਗਾ। ਸੋ ਉਹਦੀ ਵੀ ਜਿਹੜੀ ਅ, ਪਿਛਲੇ ਸਮੇਂ ਉਹਦੀ ਮੋਟਰਾਈਜੇਸ਼ਨ ਜਿਹੜੀ ਹੈ ਕੀਤੀ ਗਈ ਹੈ। ਉਹਦੇ ਨਾਲ ਵੀ ਹੁਣ ਅ, ਜਿਹੜਾ ਜਿੱਥੇ ਕੰਮ ਦੇ ਵਿੱਚ ਤੇਜ਼ੀ ਆਈ ਹੈ ਉੱਥੇ, ਕਿਉਂਕਿ ਇੱਥੇ ਨੇ ਸਾਡੇ ਕੋਲੇ ਵਰਕ ਫੋਰਸ ਇੰਨੀ ਲੇਬਰ ਵੀ ਨਹੀਂ ਸੀ, ਜਿਹਦੇ ਕਰਕੇ ਡਿਲੇ ਜਿਹੜਾ ਹੋ ਜਾਂਦਾ ਸੀ, ਉਹਦੇ ਵਿੱਚ ਵੀ ਸਾਨੂੰ ਸੌਖ ਹੋਈ ਹੈ। ਉਹਦੇ 'ਤੇ ਵੀ ਤਕਰੀਬਨ ਅੱਠ ਕਰੋੜ ਦੀ ਜਿਹੜੀ ਲਾਗਤ ਹੈ ਜਿਹੜੀ ਉਹ ਆਈ ਸੀ। ਤੇ ਹੁਣ ਅਸੀਂ ਇੱਕ ਨਵਾਂ ਸਿਸਟਮ ਜਿਹੜਾ ਪਹਿਲੀ ਵਾਰੀ ਪੰਜਾਬ ਦੇ ਵਿੱਚ ਇੰਟਰੋਡਿਊਸ ਹੋ ਰਿਹਾ, ਮੋਟਰਾਈਜੇਸ਼ਨ ਵੈਸੇ ਪਹਿਲੀ ਵਾਰੀ ਹੋਈ ਹੈ, ਸਕਾਡਾ ਸਿਸਟਮ ਅਸੀਂ ਜਿਹੜਾ ਲਗਾ ਰਹੇ ਹਾਂ, ਜਿਹਦੇ 'ਚ ਸਾਰਾ ਕੁਛ ਜਿਹੜੇ ਸੈਂਸਰ ਜਿਹੜੇ ਆ ਉਹ ਇੱਥੇ ਵੀ ਲੱਗਣਗੇ, ਅੱਗੇ ਜਿਹੜੇ ਅ, ਕਨਾਲ ਜਾਂਦਾ ਜਾਂ ਪਿੱਛੇ ਵੀ ਸਾਰੇ ਕਿਤੇ ਲੱਗਣਗੇ, ਜਿਹੜੇ ਪਾਣੀ ਦੀ ਕਿੰਨੀ ਕੁਆਂਟਿਟੀ ਹੈ ਉਹਨੂੰ ਮੈਜ਼ਰ ਕਰਨਗੇ। ਇੱਥੇ ਵੀ ਲੱਗਣਗੇ, ਦੱਸਿਆ ਕਰਨਗੇ ਵੀ ਭਾਈ ਕਿਹੜੇ ਗੇਟ ਤੋਂ ਜਿਹੜਾ ਕਿੰਨਾ ਪਾਣੀ ਨਿਕਲ ਰਿਹਾ, ਕਿਹੜੀ ਕਨਾਲ 'ਚ ਕਿੰਨਾ ਪਾਣੀ ਜਿਹੜਾ ਉਹ ਜਾ ਰਿਹਾ, ਸੋ ਕਿੱਥੇ ਵੱਧ ਭੇਜਣਾ, ਕਿੱਥੇ ਘੱਟ ਭੇਜਣਾ, ਉਹ ਸਾਰਾ ਕੁਝ ਜਿਹੜਾ ਆਟੋਮੈਟਿਕ ਹੋ ਜਾਊਗਾ। ਸੋ ਇਹਦੇ ਨਾਲ ਜੋ ਸਰਕਾਰ ਦੀ ਤਰਜੀਹ ਹੈ ਕਿ ਅਸੀਂ ਹਰ ਖੇਤਰ ਵਿੱਚ ਜਿੱਥੇ ਜਿੰਨਾ ਲੋੜੀਂਦਾ ਪਾਣੀ ਹੈ ਉਹ ਦੇਣਾ ਗਾ, ਉਹਦੇ ਵਿੱਚ ਅ, ਜੋ ਅ, ਮੁੱਖ ਮੰਤਰੀ ਸਾਹਿਬ ਦਾ ਟੀਚਾ ਸਾਨੂੰ ਉਹਨੂੰ ਅ, ਸਫਲ ਕਰਨ ਦੇ ਵਿੱਚ ਵੱਡੀ ਜਿਹੜੀ ਮੈਨੂੰ ਲੱਗਦਾ ਕਿ ਸਹਿਯੋਗ ਹੈ ਮਿਲੂਗਾ। ਕਿਉਂਕਿ ਹੁਣ ਵੀ ਤੁਸੀਂ ਦੇਖਿਆ ਹੋਣਾ, ਬੜੀ ਵੀਡੀਓ ਤੁਸੀਂ ਸੋਸ਼ਲ ਮੀਡੀਆ ਦੇਖਦੇ ਹੋਵੋਗੇ ਕਿ ਜ਼ਿਮੀਂਦਾਰ ਕਹਿ ਰਹੇ ਜੀ ਸਾਡੇ ਅੱਜ ਤੱਕ ਚਾਲੀ ਚਾਲੀ ਸਾਲ ਹੋ ਗਏ ਜਾਂ ਸੀਜ਼ਨ 'ਚ ਪਾਣੀ ਨਹੀਂ ਸੀ ਆਇਆ, ਉੱਥੇ ਵੀ ਅਸੀਂ ਐਤਕੀ ਵਰੇ ਜਿਹੜਾ ਪਾਣੀ ਹੈ ਜਿਹੜਾ ਉਹ ਪਹੁੰਚਾਇਆ। ਸੋ ਸਾਡੀ ਸਰਕਾਰ ਲਗਾਤਾਰ, ਕਿਉਂਕਿ ਧਰਤੀ ਹੇਠਲਾ ਪਾਣੀ ਬਚਾਉਣ ਦੇ ਲਈ ਅਸੀਂ ਹੋਰ ਵੀ ਬੜੇ ਉਪਰਾਲੇ ਕਰ ਰਹੇ ਹਾਂ। ਅਸੀਂ ਸਿੱਧੀ ਅ, ਜਿਹੜੀ ਬਿਜਾਈ ਆ ਉਹ 'ਤੇ ਵੀ ਅਸੀਂ ਪੰਦਰਾਂ ਸੌ ਰੁਪਈਆ ਦੇ ਰਹੇ ਹਾਂ, ਅਸੀਂ ਮੂੰਗੀ 'ਤੇ ਵੀ ਐਮ ਐਸ ਪੀ ਦਿੱਤੀ ਹੈ। ਸੋ ਇਹ ਸਾਰੇ ਜਿਹੜੇ ਉਪਰਾਲੇ ਕਰ ਰਹੇ ਹਾਂ ਉਹਨਾਂ ਦਾ ਇੱਕੋ ਮਕਸਦ ਹੈ ਵੀ ਜਿਹੜਾ ਧਰਤੀ ਹੇਠਲਾ ਪਾਣੀ ਬਚਾਉਣਾ। ਸੋ ਇਸੇ ਲਈ ਕਿ ਨਹਿਰੀ ਪਾਣੀ ਜ਼ਿਆਦਾ ਤੋਂ ਜ਼ਿਆਦਾ ਵਰਤਿਆ ਜਾ ਸਕੇ। ਪਿਛਲੇ ਸਾਲ ਵੀ ਅਸੀਂ ਮੈਨੂੰ ਲੱਗਦਾ ਵੀ ਤਿੰਨ ਹਜ਼ਾਰ ਕਰੋੜ ਦੇ ਨੇੜੇ ਜਿਹੜਾ ਅਸੀਂ ਜਿਹੜਾ ਅ, ਨਹਿਰੀ ਡਿਪਾਰਟਮੈਂਟ ਨੂੰ ਜਿਹੜਾ ਦਿੱਤਾ, ਐਤਕੀ ਵੀ ਤਕਰੀਬਨ ਛੱਬੀ ਸੌ ਕਰੋੜ ਰੁਪਇਆ ਜਿਹੜਾ ਅਸੀਂ ਜਿਹੜਾ ਫੰਡ ਦੇ ਰੱਖੇ ਆ। ਪੰਜਾਬ 'ਚ ਜਗ੍ਹਾ ਜਗ੍ਹਾ 'ਤੇ ਜਿਹੜੇ ਪਹਿਲਾਂ ਖਾਲ ਬਣੇ ਹੁੰਦੇ ਸੀ ਉਹਨਾਂ ਲਈ ਅੰਡਰਗਰਾਊਂਡ ਜਿਹੜੇ ਪਾਈਪਲਾਈਨ ਹੈ ਉਹ ਵਿਛਾਈ ਜਾ ਰਹੀ ਹੈ। ਸੋ ਮੈਂ ਵੀ ਪਿਛਲੇ ਦਿਨੀ ਆਪਦੇ ਹਲਕੇ 'ਚ ਮੈਂ ਉਦਘਾਟਨ ਕਰਕੇ ਆਇਆ, ਬਲਕਿ ਤੀਹ ਤੀਹ ਸਾਲ ਹੋ ਗਏ ਸੀ ਉਹ ਜਿਹੜੇ ਖਾਲ ਖੂਲ ਵੀ ਲੋਕਾਂ ਨੇ ਢਾਹ ਤੇ ਸੀਗੇ, ਪਾਣੀ ਦਾ ਕਿਤੇ ਦੂਰ ਦੀ ਗੱਲ। ਸੋ ਪਹਿਲੀ ਵਾਰ ਹੈ ਬੜੇ ਏਰੀਏ ਇੱਦਾਂ ਦੇ ਆ ਜਿੱਥੇ ਪਾਣੀ ਜਿਹੜਾ ਉਹ ਪਹੁੰਚ ਰਿਹਾ। ਸੋ ਇਰੀਗੇਸ਼ਨ ਡਿਪਾਰਟਮੈਂਟ ਸਾਡਾ ਜਿਹੜਾ ਵਾਟਰ ਸੋਰਸ ਜਿਹਦਾ ਨਾਮ।
ਅ, ਬੜੇ ਅ, ਮਤਲਬ ਕਿ ਮੁਸਤੈਦੀ ਨਾਲ ਜਿਹੜੇ ਅਸੀਂ ਕੰਮ ਕਰ ਰਹੇ ਹਾਂ, ਨਵੀਂ ਟੈਕਨੀਕਸ ਅਸੀਂ ਲੈ ਕੇ ਆ ਰਹੇ ਹਾਂ ਤਾਂ ਕਿ ਪਾਣੀ ਰੀਚਾਰਜ ਵੀ ਹੋਵੇ, ਹਰ ਖੇਤ ਤੱਕ ਵੀ ਪਹੁੰਚੇ। ਉਹਦੇ ਲਈ ਵੀ ਸਾਡਾ ਇੱਕ ਇਨ ਫਿਊਚਰ ਜਿਹੜਾ ਪਲਾਨ ਹੈ ਕਿ ਜਿਹੜੇ ਕਨਾਲਸ ਹੈ ਉਹਨਾਂ ਤੇ ਵੀ ਗੇਟ ਲਗਾ ਕੇ, ਜਿਵੇਂ ਹੁਣ ਤਾਂ ਆਪਾਂ ਨੂੰ ਪਾਣੀ ਜਿਹੜਾ ਪਿੱਛੋਂ ਹੀ ਬੰਦ ਕਰ- ਕਰਨਾ ਪੈਂਦਾ ਹੈਗਾ ਹਨਾ, ਜਿਹਦੇ ਕਰਕੇ ਜੇ ਇੱਥੋਂ ਅਬੋਹਰ ਪਾਣੀ ਪਹੁੰਚਣਾ ਹੋਵੇ, ਅਸੀਂ ਡਿਸਕਸ਼ਨ ਕਰ ਰਹੇ ਸੀ ਕਿ ਤਿੰਨ ਦਿਨ ਲੱਗਦਾ ਇੱਥੇ ਤਾਂ ਤਿੰਨ ਦਿਨ ਲੱਗ ਜਾਂਦੇ ਆ ਹਨਾ, ਤੇ ਜ਼ਰੂਰਤ ਉੱਥੇ ਮੰਨ ਲਓ ਅੱਜ ਹੈ, ਸੋ ਅਸੀਂ ਕਨਾਲ ਦੇ ਗੇਟ ਲਗਾ ਕੇ ਨਾ ਉਹਨੂੰ ਪਾਣੀ ਨੂੰ ਰਸਤੇ ਵਿੱਚ ਹੀ ਰੋਕਾਂਗੇ ਵੀ ਜਦੋਂ ਉੱਥੇ ਚਾਹੀਦਾ ਹੈ ਉਦੋਂ ਨਾਲ ਦੀ ਨਾਲ ਜਿਹੜਾ ਪਾਣੀ ਪਹੁੰਚਾਇਆ ਜਾ ਸਕੇ, ਜਾਂ ਕਿਤੇ ਕੋਈ ਕਹਿ ਲਓ ਵੀ ਬਰੀਚ ਹੋ ਜਾਂਦੀ ਹੈ, ਟੁੱਟ ਜਾਂਦਾ, ਤਾਂ ਉਦੋਂ ਵੀ ਪਾਣੀ ਜਿਹੜਾ ਪਿੱਛੋਂ ਬੰਦ ਕਰਨਾ ਪੈਂਦਾ ਤੇ ਦੁਬਾਰਾ ਪਹਿਲਾਂ ਬੰਦ ਕਰਦੇ ਹਾਂ, ਪਹਿਲਾਂ ਤਾਂ ਪਾਣੀ ਰੋਕਣ ਤੇ ਇੰਨਾ ਟਾਈਮ ਲੱਗ ਜਾਂਦਾ, ਫਿਰ ਪਹੁੰਚਦੇ ਦੁਬਾਰਾ ਫਿਰ ਓਨਾ ਟਾਈਮ ਲੱਗਦਾ। ਵੀ ਕਨਾਲਸ ਦੇ ਗੇਟ ਲਗਾ ਕੇ ਬਾਕੀ ਜੇ ਪਾਣੀ ਉੱਥੇ ਖੜਾ ਹੋਊਗਾ ਉਹਦੇ ਨਾਲ ਜਿਹੜੀ ਧਰਤੀ ਵੀ ਜਿਹੜੀ ਹੈ ਉਹ ਰੀਚਾਰਜ ਹੈ ਜਿਹੜੀ ਉਹ ਹੋਊਗੀ। ਤੁਸੀਂ ਦੇਖੋ ਜੇ ਆਪਾਂ ਗ੍ਰਾਫ ਮੈਂ ਪਿਛਲੇ ਦਿਨੀ ਕੱਢ ਕੇ ਦੇਖ ਰਿਹਾ ਸੀ ਕਿ ਜਿੰਨੇ ਜਿੱਥੋਂ ਆਹ ਕਨਾਲ ਲੰਘਦੇ ਆ ਜਾਂ ਜਿੱਥੋਂ ਦਰਿਆ ਲੰਘਦੇ ਆ, ਉੱਥੋਂ ਸਾਰਾ ਜਿਹੜਾ ਪਾਣੀ ਹੈ ਥੱਲੇ ਉਹ ਸਾਰੇ ਗ੍ਰੀਨ ਜ਼ੋਨ ਦੇ ਵਿੱਚ ਹੈ। ਸੋ ਜਿੱਥੇ ਕਨਾਲ ਦੇ ਵਿੱਚ ਜਿੱਥੇ ਪਾਣੀ ਖੜਾ ਰਹੂਗਾ ਉਹਦੇ ਨਾਲ ਨਾਲ ਰੀਚਾਰਜ ਜਿਹੜਾ ਕਰਨ ਲਈ ਧਰਤੀ ਮੈਨੂੰ ਲੱਗਦਾ ਵੱਡਾ ਜਿਹੜਾ ਸਹਿਯੋਗ ਹੈ ਉਹ ਮਿਲੇਗਾ।
ਅੱਛਾ, ਰੋਪੜ ਨੂੰ ਟੂਰਿਜ਼ਮ, ਵਾਟਰ ਟੂਰਿਜ਼ਮ ਨੂੰ ਉਤਸ਼ਾਹਿਤ ਕਰਨ ਲਈ ਕੀ ਕੀ ਪ੍ਰੋਜੈਕਟ ਲਗਾਏ ਜਾ ਰਹੇ ਨੇ ਮੰਤਰੀ ਸਾਹਿਬ ਇੱਥੇ ਹੋਰ?
ਦੇਖੋ, ਇਹ ਅ, ਵੈਸੇ ਟੂਰਿਜ਼ਮ ਡਿਪਾਰਟਮੈਂਟ ਦਾ ਉਹ ਹੈ, ਇਹ ਵਾਟਰ ਟੂਰਿਜ਼ਮ ਪਾਲਿਸੀ ਜਿਹੜੀ ਅ, ਸਾਡੀ ਸਰਕਾਰ ਹੈ ਜਿਹੜੀ ਉਹ ਲੈ ਕੇ ਆਈ।